ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅੱਜ ਦੀ ਵੀਡੀਓ ਲੈ ਕੇ ਆ ਰਹੇ ਹਾਂ, ਵੀਡੀਓ ਰਹੇਗੀ ਜੀ ਧਮਾਕੇਦਾਰ, ਕਿਉਂਕਿ ਬਹੁਤ ਸੋਹਣੀ ਕਲੈਕਸ਼ਨ ਦੇਣੀ ਆ। ਹਰ ਇੱਕ ਦੇ ਪਸੰਦੀ ਦੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਅੱਜ ਦੀ ਵੀਡੀਓ 'ਚ ਦੇਣੇ ਆ। ਮੇਰੇ ਜ਼ਿਆਦਾਤਰ ਸਟੱਫ ਮੁਡਾਲ ਦਾ ਹੁੰਦਾ ਹੈ, ਜਿਨ੍ਹਾਂ ਨੂੰ ਸਾਰੇ ਜਣੇ ਬਹੁਤ ਜ਼ਿਆਦਾ ਲਾਈਕ ਕਰਦੇ ਆ। ਜਿਹਨੇ ਇੱਕ ਵਾਰੀ ਸੂਟ ਮੰਗਾ ਲਿਆ, ਹਮੇਸ਼ਾ ਹੀ ਉਹ ਬਾਰ-ਬਾਰ ਸੂਟ ਮੰਗਾਉਂਦਾ, ਕਿਉਂਕਿ ਲਾਈਟ weight stuff ਆ, ਲੁੱਕ ਲਾਈਕ ਤੇ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਸੂਟ ਦੀ। ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ, ਬਿਆਸੀ ਤਿਰਾਸੀ ਬਿਆਸੀ ਤਿਰਾਸੀ ਇਕਿਆਸੀ ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸੂਟ ਹੈਗੇ ਨੇ ਜੀ, ਦੋ ਰੇਂਜ ਰਹਿਣਗੇ ਅੱਜ ਦੀ ਵੀਡੀਓ ਦੇ ਵਿੱਚ। ਤੁਸੀਂ ਧਿਆਨ ਨਾਲ ਵੀਡੀਓ ਨੂੰ ਦੇਖ ਲਿਓ ਤੇ ਸਾਰੇ ਸੂਟਾਂ ਨੂੰ ਦੇਖ ਲਿਓ ਧਿਆਨ ਨਾਲ। ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਆ। ਦੋ ਪ੍ਰਾਈਸ ਰਹਿਣਗੇ ਜੀ, ਇੱਕ ਪੱਚੀ ਸੌ ਪ੍ਰਾਈਸ ਦੇ ਵਿੱਚ ਹੋਣਗੇ ਤੇ ਇੱਕ ਰਹਿਣਗੇ ਜੀ ਦੋ ਹਜ਼ਾਰ ਪ੍ਰਾਈਸ ਦੇ ਵਿੱਚ। ਮੁਡਾਲ ਦੇ ਸੂਟ ਨੇ। ਇਹ ਹੈਗਾ ਜੀ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਨਾਲ ਹੋਣਗੇ ਜ਼ਿਆਦਾਤਰ ਅੱਜ ਦੀ ਵੀਡੀਓ ਦੇ ਸੂਟ। ਨੈਕ ਤੇ ਵਰਕ ਆ, ਕਲਰ ਬਹੁਤ ਸੋਹਣਾ, ਸਟਾਈਲ ਬਹੁਤ ਸੋਹਣਾ ਜੀ ਸੂਟ ਦਾ। ਠੀਕ ਹੈ ਜੀ, ਤਿੰਨ ਮੀਟਰ ਦੀ ਸ਼ਰਟ ਆ, ਬਾਜੂ ਅਲੱਗ ਤੋਂ ਨੇ, ਇਹ ਘੇਰਾ। ਕਈ ਕਹਿੰਦੇ ਨੇ ਜੀ ਸਾਨੂੰ ਤਾਂ ਅਲੱਗ ਤੋਂ ਬਾਜੂ ਵਾਲਾ ਸੂਟ ਚਾਹੀਦਾ। ਕਰੇਪ, ਸੌਰੀ, ਮੁਡਾਲ ਦੀ ਸਲਵਾਰ ਆ, ਲੁੱਕ ਲਾਈਕ ਬਿਲਕੁਲ ਕਰੇਪ ਹੈ ਜੀ। ਕਰੇਪ ਦੇ ਸੂਟਾਂ ਵਾਂਗ ਤੁਹਾਨੂੰ ਇਹ ਸੂਟ ਪਾਉਣ ਤੋਂ ਬਾਅਦ ਫੀਲਿੰਗ ਆਏਗੀ ਤੇ ਮੁਡਾਲ ਦੇ ਹੀ ਦੁਪੱਟੇ ਨੇ ਜੀ। ਸੂਟ ਦਾ ਪ੍ਰਾਈਸ ਹੈਗਾ ਪੱਚੀ ਸੌ। ਇਹ ਸਿੰਗਲ ਸਿੰਗਲ ਸੂਟ ਦਿਖਾ ਦਵਾਂ ਤੁਹਾਨੂੰ ਮੈਂ ਪਹਿਲਾਂ, ਜਿਨ੍ਹਾਂ ਦਾ ਸੂਟਾਂ ਦਾ ਪ੍ਰਾਈਸ ਤਿੰਨ ਤਿੰਨ ਹਜ਼ਾਰ ਸੀਗਾ ਜੀ। ਇਹ ਤਿੰਨ ਤਿੰਨ ਹਜ਼ਾਰ ਵਾਲੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਪੱਚੀ ਸੌ 'ਚ ਦੇ ਰਹੇ ਹਾਂ। ਇੱਦਾਂ ਰਹੇਗਾ ਜੀ ਸੂਟ, ਇਹ ਮੁਡਾਲ ਤੇ ਹੀ ਆ ਸਾਰਾ ਹੀ ਬਣਿਆ ਹੋਇਆ। ਤੇ ਇਹ ਦੇਖੋ ਜੀ ਸਾਰੇ ਵਰਕ ਬਹੁਤ ਯੂਨੀਕ ਹੈਂਡ ਵਰਕ ਨਾਲ ਬਣੇ ਹੋਏ ਪੀਸ ਨੇ, ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ, ਮੁਡਾਲ ਦੀਆਂ ਸਲਵਾਰਾਂ ਦੇ ਨਾਲ ਤੇ ਮੁਡਾਲ ਦੇ ਦੁਪੱਟਿਆਂ ਦੇ ਨਾਲ ਸੂਟ ਨੇ ਜੀ। ਇਹ ਸਿੰਗਲ ਪੀਸ ਹੋਣ ਕਰਕੇ ਅਸੀਂ ਤੁਹਾਨੂੰ ਪੱਚੀ ਸੌ 'ਚ ਦੇ ਰਹੇ ਹਾਂ ਇਹ ਵਾਲੇ ਸੂਟ। ਇਹ ਢਾਈ ਮੀਟਰ ਦੀ ਸ਼ਰਟ ਦੇ ਨਾਲ ਰਹੇਗਾ ਜੀ ਸੂਟ। ਠੀਕ ਹੈ ਜੀ, ਸਾਰੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ ਤੇ ਇਹ ਇਹਦੀ ਸਲਵਾਰ ਰਹੇਗੀ, ਸਲਵਾਰ ਤੇ ਵੀ ਹਲਕਾ ਪ੍ਰਿੰਟ ਆ। ਠੀਕ ਹੈ, ਇਹ ਦੁਪੱਟਾ ਜੀ ਇਹਦਾ ਮੁਡਾਲ ਦਾ ਹੀ। ਇਹ ਸੂਟ ਸਾਡਾ ਬਹੁਤ ਜ਼ਿਆਦਾ ਹਰੇਕ ਕਲਰਾਂ 'ਚ ਆਉਂਦਾ, ਬਟ ਅੱਜ ਰਾਖੀ ਬ੍ਰਾਂਡ ਦਾ ਸੂਟ ਆ। ਇਸੇ ਕਲਰ ਦੇ ਵਿੱਚ ਤੁਹਾਨੂੰ ਇਹ ਦੋ ਤਿੰਨ ਸੂਟ ਮਿਲ ਜਾਣਗੇ ਸੇਮ ਕਲਰ ਦੇ ਵਿੱਚ। ਮੁਡਾਲ ਦਾ ਸਟੱਫ ਹੈ ਜੀ, ਘੇਰੇ ਤੇ ਬਹੁਤ ਸੋਹਣਾ ਵਰਕ ਹੈ ਤੇ ਪਲੇਨ ਮੁਡਾਲ ਦੀ ਸਲਵਾਰ ਆ ਤੇ ਦੁਪੱਟਾ ਬਹੁਤ ਪਿਆਰਾ ਸੂਟ ਦਾ। ਇਹ ਸਿੰਗਲ ਸਿੰਗਲ ਸੂਟ ਨੇ ਜੀ ਤਿੰਨ ਤਿੰਨ ਹਜ਼ਾਰ ਵਾਲੇ, ਜਿਹੜੇ ਅਸੀਂ ਤੁਹਾਨੂੰ ਪੱਚੀ ਸੌ ਚ ਦੇ ਰਹੇ ਹਾਂ। ਇਹ ਰਾਖੀ ਬ੍ਰਾਂਡ ਦੇ ਸੂਟ ਨੇ।
ਇਹ ਹੈਗਾ ਜੀ ਰਾਖੀ ਬ੍ਰਾਂਡ ਦਾ ਬਹੁਤ ਪਿਆਰਾ ਜਿਹਾ ਸੂਟ। ਸੂਟ ਦੇਖੋ ਜੀ ਕਿੰਨਾ ਸੋਹਣਾ ਹੈ। ਪੱਚੀ ਸੌ ਦੀ ਰੇਂਜ ਵਿੱਚ ਸੂਟ ਨੇ। ਜੇ ਕਿਸੇ ਨੇ ਦੇਣ ਲੈਣ ਵਾਸਤੇ ਵੀ ਕਲੈਕਸ਼ਨ ਦੇਣੀ ਹੈ, ਜਿਹਨੂੰ ਵੀ ਦੋਗੇ, ਬੇਸ਼ੱਕ ਤੁਸੀਂ ਕਢਾਈ ਵਾਲੇ ਸੂਟ ਦਿੰਦੇ ਆ, ਜਿਵੇਂ ਮਰਜ਼ੀ ਦਿੰਦੇ ਆ, ਪਰ ਜੇ ਤੁਸੀਂ ਕਿਸੇ ਨੂੰ ਇਦਾਂ ਦੀ ਆਈਟਮ ਗਿਫਟ ਕਰਦੇ ਹੋ ਤਾਂ ਅਗਲੇ ਦੀ ਰੂਹ ਖੁਸ਼ ਹੋ ਜਾਂਦੀ ਹੈ ਜੀ। ਪੂਰਾ ਮਤਲਬ ਕਿ ਸਟਿਚ ਕਰਵਾ ਕੇ ਹੀ ਪਾਉਂਦੇ ਨੇ ਸੂਟਾਂ ਨੂੰ। ਹੁਣ ਤੁਸੀਂ ਖੁਦ ਦੇਖ ਲਓ, ਰਾਖੀ ਬ੍ਰਾਂਡ ਦੇ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਤੁਹਾਨੂੰ ਇਹ ਮੁਡਾਲ ਦੇ ਸੂਟ ਮਿਲ ਰਹੇ ਨੇ ਜੀ ਪੱਚੀ ਸੌ ਦੇ ਵਿੱਚ। ਇਹ ਸਾਰੇ ਸੂਟ ਪੱਚੀ ਸੌ ਦੀ ਰੇਂਜ ਦੇ ਆ। ਕਲਰ ਡਿਜ਼ਾਈਨ ਬਹੁਤ ਪਿਆਰੇ ਆ। ਠੀਕ ਹੈ ਜੀ, ਜਿਹੜਾ ਵੀ ਸੂਟ ਦੇਖੋਗੇ ਉਹੀ ਸੂਟ ਬਹੁਤ ਸੋਹਣਾ ਲੱਗੇਗਾ। ਪ੍ਰਿੰਟਿੰਗ ਹੀ ਬਹੁਤ ਸੋਹਣੀ ਹੈ ਸੂਟਾਂ ਦੇ, ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ। ਸੂਟ ਥੋੜ੍ਹੇ ਜਿਹੇ ਜਲਦੀ ਦਿਖਾਨੀ ਆ ਕਿਉਂਕਿ ਇੱਕ ਤਾਂ ਸਾਡੇ ਕੋਲ ਈਵਨਿੰਗ ਟਾਈਮ ਹੋ ਗਿਆ ਕਲੋਜ਼ਿੰਗ, ਤੇ ਦੂਜਾ ਕੁਆਂਟੀਟੀ ਕਾਫੀ ਜ਼ਿਆਦਾ ਹੈ, ਦਿਨ ਵਿੱਚ ਟਾਈਮ ਨਹੀਂ ਲੱਗਿਆ। ਦੇਖੋ ਜੀ ਸੂਟ ਬਹੁਤ ਪਿਆਰਾ ਸੂਟ ਆ। ਹੁਣ ਤੁਸੀਂ ਖੁਦ ਦੇਖੋ ਸੂਟ ਦੀ ਬਣਨ ਤੋਂ ਬਾਅਦ ਲੁੱਕ ਕਿੱਦਾਂ ਦੀ ਆਏਗੀ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਆ ਤੇ ਚਨੌਨ ਸ਼ਿਫੋਨ ਦਾ ਦੁਪੱਟਾ ਜੀ ਸੂਟ ਦੇ ਨਾਲ। ਰਾਖੀ ਬ੍ਰਾਂਡ ਦਾ ਸੂਟ ਆ ਤੇ ਪ੍ਰਾਈਸ ਰਹੇਗਾ ਜੀ ਪੱਚੀ ਸੌ। ਦੇਖੋ ਜੀ ਸੂਟ ਪਿਓਰ ਮੁਡਾਲ ਵਿਦ ਵਰਕ, ਬਿਲਕੁਲ ਨਿਊ ਸਟਾਕ। ਕਲਰ ਦੇਖੋ ਸੂਟ ਦਾ ਕਿੰਨਾ ਸੋਹਣਾ, ਢਾਈ ਮੀਟਰ ਦੀ ਸ਼ਰਟ ਆ। ਠੀਕ ਹੈ ਜੀ, ਸਾਰਾ ਹੀ ਫਰੰਟ ਹਾਈਲਾਈਟ ਆਰੀ ਵਰਕ ਦੇ ਨਾਲ, ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਮੁਡਾਲ ਦੀ ਸਲਵਾਰ ਆ ਨਾਲ ਤੇ ਮੁਡਾਲ ਦਾ ਹੀ ਪ੍ਰਿੰਟਡ ਜਿਹਾ ਬਹੁਤ ਪਿਆਰਾ ਜਿਹਾ ਦੁਪੱਟਾ ਰਹੇਗਾ। ਠੀਕ ਹੈ ਜੀ, ਸੂਟ ਬਹੁਤ ਸੋਹਣਾ ਹੈ। ਕਲਰ ਦੇਖੋ, ਪੱਚੀ ਸੌ ਪ੍ਰਾਈਸ ਦੇ ਵਿੱਚ, ਪੱਚੀ ਸੌ ਦੇ ਵਿੱਚ। ਇਹ ਸੂਟ ਮੈਂ ਹੁਣ ਪਿੱਛੇ ਜੇ ਵੀ ਪਾਏ ਸੀ, ਬਹੁਤ ਜ਼ਿਆਦਾ ਡਿਮਾਂਡ ਆਈ ਤੀ ਇਹਨਾਂ ਸੂਟਾਂ ਦੀ। ਜਦੋਂ ਵੀ ਸਟਾਕ ਪਾਓ ਕਲੀਅਰ। ਰਾਖੀ ਬ੍ਰਾਂਡ ਦਾ ਸੂਟ ਹੈ ਜੀ, ਤਿੰਨ ਮੀਟਰ ਦੀ ਸ਼ਰਟ ਆ। ਸਟੱਫ ਬਿਲਕੁਲ ਨਵਾਂ ਹੈ, ਇਹ ਵਾਲਾ ਬਿਲਕੁਲ ਨਵਾਂ ਜਿਹਾ ਸਟੱਫ ਹੈ ਜੀ। ਸਲਵਾਰ ਮੁਡਾਲ ਦੀ ਹੈ, ਚਨੌਨ ਸ਼ਿਫੋਨ ਦਾ ਦੁਪੱਟਾ। ਇਹਦੇ ਵਿੱਚ ਅੱਗੇ ਤਿੰਨ ਚਾਰ ਕਲਰ ਆਨੇ ਆ, ਹੁਣ ਸਿਰਫ ਦੋ ਹੀ ਆਏ ਆ। ਦੋਨਾਂ ਦੇ ਵਿੱਚ ਤੁਹਾਨੂੰ ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ, ਕਲਰ ਦੋਨੋਂ ਹੀ ਨੇ।
ਇਹ ਪੱਚੀ ਸੌ ਵਾਲੇ ਸੂਟ ਨੇ ਸਾਰੇ, ਪੱਚੀ ਸੌ ਦਾ ਸੂਟ ਆ, ਰਾਖੀ ਬ੍ਰਾਂਡ ਆ ਜੀ। ਅਲੱਗ-ਅਲੱਗ ਵਿੱਚ ਇੱਕ ਦੋ ਕੁ ਬ੍ਰਾਂਡ ਅਲੱਗ ਨੇ ਤੇ ਤਿੰਨ ਮੀਟਰ ਦੀ ਸ਼ਰਟ ਆ ਜਿਨ੍ਹਾਂ ਦੇ ਨਾਲ, ਉਹ ਸਾਰੇ ਰਾਖੀ ਬ੍ਰਾਂਡ ਦੇ ਸੂਟ ਨੇ। ਡਿਜ਼ਾਈਨਿੰਗ ਹੈ ਇੱਕ ਨੰਬਰ ਨੇ, ਕਲਰ ਬਹੁਤ ਸੋਹਣੇ ਆ। ਠੀਕ ਹੈ ਜੀ, ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ ਆ। ਸੈਕਿੰਡ ਕਲਰ ਵਾਈਨ ਮਿਲ ਜੇਗਾ। ਹਾਈਲਾਈਟ ਸੂਟ ਮਿਲੇਗਾ ਜੀ, ਪੂਰਾ ਸੂਟ ਬਹੁਤ ਸੋਹਣਾ ਹੈ। ਮਸੀ ਇਹ ਮਸਲੀਨ ਮੁਡਾਲ ਇਹ ਵਾਲਾ ਸਟੱਫ ਹੈ ਜਿਹੜਾ ਉਹ ਮਿਕਸ ਆ, ਸਾਰਾ ਹੀ ਆਰੀ ਵਰਕ ਦੇ ਨਾਲ ਆ ਸੂਟ। ਪਲੇਨ ਇਹਦੀ ਇਹ ਸਲਵਾਰ ਰਹੇਗੀ ਹਲਕਾ ਜਿਹਾ ਸੈਲਫ ਪ੍ਰਿੰਟ ਦੇ ਵਿੱਚ, ਮੁਡਾਲ ਦਾ ਦੁਪੱਟਾ ਏ ਤੇ ਕਲਰ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ ਚਾਰ। ਠੀਕ ਹੈ ਜੀ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ ਤੇ ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਸੈਂਟਰ ਪੈਨਲ ਦੇ ਨਾਲ। ਸਟੱਫ ਬਹੁਤ ਪਿਆਰਾ, ਆਰਟ ਐਕਸ ਬ੍ਰਾਂਡ ਦੇ ਵਾਲੇ ਆਰੀ ਵਰਕ ਦੇ ਨਾਲ ਹਾਈਲਾਈਟ ਸੂਟ ਨੇ ਜੀ। ਐਦਾਂ ਸਲਵਾਰਾਂ ਵੀ ਪ੍ਰਿੰਟ ਰਹਿਣਗੀਆਂ ਤੇ ਮੁਡਾਲ ਦੇ ਦੁਪੱਟਿਆਂ ਦੇ ਨਾਲ ਨੇ ਸੂਟ ਇਹ। ਤੇ ਪ੍ਰਾਈਸ ਹੈਗਾ ਜੀ, ਹੁਣ ਤੱਕ ਜਿੰਨੇ ਵੀ ਤੁਹਾਨੂੰ ਸਾਰੇ ਸੂਟ ਦਿਖਾਏ ਆ, ਸਾਰੇ ਸੂਟਾਂ ਦਾ ਪੱਚੀ ਸੌ ਪ੍ਰਾਈਸ ਆ। ਜਿਹੜੇ ਹੁਣ ਤੁਹਾਨੂੰ ਸੂਟ ਦਿਖਾਵਾਂਗੇ ਜੀ, ਸਾਰੇ ਹੀ ਸੂਟ ਇਹ ਦੋ ਹਜ਼ਾਰ ਰੇਂਜ ਦੇ ਆ। ਇਹਨਾਂ 'ਚੋਂ ਤੁਸੀਂ ਕਿਹੜਾ ਵੀ ਸੂਟ ਲੈਣਾ ਹੈ, ਉਹ ਦੋ ਹਜ਼ਾਰ ਦਾ ਹੋਏਗਾ। ਦੇਖੋ ਜੀ ਸੂਟ, ਵੀਡੀਓ 'ਚ ਅਸੀਂ ਪ੍ਰਾਈਸ ਵਾਰ-ਵਾਰ ਦੱਸਦੇ ਹੁੰਨੇ ਆ, ਇਸੇ ਕਰਕੇ ਕਿ ਤੁਹਾਨੂੰ ਪ੍ਰਾਈਸ ਪੁੱਛਣ ਦਾ ਮਤਲਬ ਕਿ ਇਹ ਨਾ ਹੋਵੇ ਕਿ ਪ੍ਰਾਈਸ ਕੀ ਆ ਜੀ। ਤਾਂ ਤੁਸੀਂ ਖੁਦ ਬੇਸ਼ੱਕ ਨੀਚੇ ਮੈਂਸ਼ਨ ਕਰ ਸਕਦੇ ਹੋ ਜੀ, ਦੋ ਹਜ਼ਾਰ ਵਾਲਾ ਸੂਟ ਹੈ, ਤੁਹਾਡੇ ਪਾਸ ਅਵੇਲੇਬਲ ਹੈ, ਤਾਂ ਥੋੜਾ ਈਜ਼ੀ ਹੋ ਜਾਂਦਾ ਸਾਨੂੰ ਵੀ, ਕਿਉਂਕਿ ਜਦੋਂ ਅਸੀਂ ਇੱਦਾਂ ਮਿਕਸ ਜੀ ਵੀਡੀਓ ਪਾ ਦਿੰਦੇ ਆ, ਅਸੀਂ ਕੋਈ ਪ੍ਰਾਈਸ ਨਹੀਂ ਲਗਾਉਂਦੇ ਵੀਡੀਓ ਤੇ। ਪ੍ਰਾਈਸ ਤਾਂ ਲਗਾਈਦੇ ਆ ਜੇ ਆਪਾਂ ਨੇ ਕਾਫੀ ਲੌਂਗ ਟਾਈਮ ਤੱਕ ਸੂਟ ਦਿਖਾਣੇ ਹੁੰਦੇ ਆ। ਅਸੀਂ ਤਾਂ ਜੀ ਸਾਡੇ ਕੋਲ ਸਟਾਕ ਆਇਆ, ਨਾਲ ਦੀ ਨਾਲ ਵੀਡੀਓ ਬਣਾਤੀ ਤੇ ਨਾਲ ਦੀ ਨਾਲ ਸੂਟ ਚਲੇ ਗਏ। ਫਿਰ ਸਾਨੂੰ ਵੀਡੀਓ 'ਚ ਰੀਚੈਕ ਕਰਕੇ ਤੁਹਾਨੂੰ ਪ੍ਰਾਈਸ ਦੱਸਣੇ ਪੈਂਦੇ ਆ। ਤੁਸੀਂ ਪਲੀਜ਼ ਪ੍ਰਾਈਸ ਧਿਆਨ ਨਾਲ ਸੁਣਿਆ ਕਰੋ ਤੇ ਨਾਲ ਦੀ ਨਾਲ ਦੱਸ ਦਿਆ ਕਰੋ ਵੀ ਇਸ ਪ੍ਰਾਈਸ ਦਾ ਸੂਟ ਆ ਤੇ ਤੁਹਾਡੇ ਪਾਸ ਅਵੇਲੇਬਲ ਹੈ। ਕਲਰ ਦੇਖੋ ਜੀ, ਡਿਜ਼ਾਈਨ ਦੇਖੋ, ਦੋ ਹਜ਼ਾਰ ਪ੍ਰਾਈਸ ਦੇ ਵਿੱਚ ਬਹੁਤ ਪਿਆਰਾ ਮੁਡਾਲ ਦਾ ਸੂਟ ਹੈ ਜੀ। ਇਹ ਸਾਰਾ ਹੀ ਮੁਡਾਲ ਤੇ ਆ। ਨੈਕਸਟ ਹੈਗਾ ਜੀ ਪ੍ਰਿੰਟਡ ਮੁਡਾਲ ਆਏਗੀ ਜੀ, ਫਰੰਟ ਬੂਟੀ ਦੇ ਨਾਲ। ਇਹ ਬੈਕ ਹੈ ਜੀ ਪ੍ਰਿੰਟਡ ਇਸ ਦੀ। ਇਹ ਥੋੜਾ ਜਿਹਾ ਅਲੱਗ ਜਿਹਾ ਪੈਟਰਨ ਬਣੇਗਾ, ਸਟਿਚਿੰਗ ਤੋਂ ਬਾਅਦ ਬਹੁਤ ਸੋਹਣਾ ਪੈਟਰਨ ਬਣੇਗਾ। ਮੁਡਾਲ ਦੀ ਸਲਵਾਰ ਆ, ਮੁਡਾਲ ਦਾ ਹੀ ਦੁਪੱਟਾ ਹੈ। ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਤਿੰਨ ਮਿਲ ਜਾਣਗੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ।
ਤਿੰਨ ਕਲਰ ਨੇ ਜੀ, ਤਿੰਨੋਂ ਹੀ ਪਿਆਰੇ ਆ ਕਲਰ। ਇਹ ਸਾਰੇ ਸੂਟ ਦੋ ਹਜ਼ਾਰ ਪ੍ਰਾਈਸ ਵਾਲੇ ਆ। ਤੇ ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ, ਇਹ ਵੀ ਸਾਰੇ ਹੀ ਮੁਡਾਲ ਦਾ, ਪ੍ਰਿੰਟ ਬਹੁਤ ਪਿਆਰਾ ਸੂਟ ਦਾ, ਬਹੁਤ ਸੋਹਣਾ ਪ੍ਰਿੰਟ ਹੈ। ਐਦਾਂ ਦੀ ਲੁੱਕ ਆ ਜਾਏਗੀ। ਫੋਟੋ ਹੈਗੀ ਹੈ ਨਾਲ, ਮੈਂ ਤਾਂ ਕਰਕੇ ਪ੍ਰੋਪਰ ਖੋਲ੍ਹਿਆ ਨਹੀਂ ਪੂਰਾ ਸੂਟ ਇਹ। ਤੇ ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆ ਜੀ। ਕਲਰ ਬਹੁਤ ਸੋਹਣੇ ਸੋਹਣੇ ਆ। ਇਹ ਕਲਰ ਇਹਦਾ ਸੈਕਿੰਡ, ਠੀਕ ਆ। ਤੇ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਹੈਂਡ ਵਰਕ ਪਰਲ ਤੇ ਦਬਕੇ ਨਾਲ ਹਾਈਲਾਈਟ ਨੇ ਸੂਟ, ਬਹੁਤ ਪਿਆਰੇ ਪੀਸ ਨੇ ਜੀ। ਤਿੰਨ ਹਜ਼ਾਰ, ਸੌਰੀ, ਪੱਚੀ ਸੌ ਪ੍ਰਾਈਸ ਦੇ ਵਿੱਚ, ਉਹ ਸੌਰੀ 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 ਦੋ ਹਜ਼ਾਰ ਪ੍ਰਾਈਸ ਦੇ ਵਿੱਚ। ਇਹ ਸਾਰੇ ਸੂਟ ਦੋ ਹਜ਼ਾਰ ਪ੍ਰਾਈਸ ਦੇ ਵਿੱਚ ਨੇ। ਵੂਮੈਨ ਬ੍ਰਾਂਡ ਦਾ ਸੂਟ ਹੈ ਜੀ, ਪਰ ਸਟੱਫ ਇੱਕ ਨੰਬਰ ਆ। ਸ਼ਿਮਰ ਮੁਡਾਲ, ਦੋਨਾਂ ਮੌਸਮਾਂ 'ਚ ਪੈਣੇ ਵਾਲਾ ਸੂਟ ਆ। ਬਹੁਤ ਸੋਹਣਾ ਸੂਟ ਆ, ਸਟੱਫ ਇੱਕ ਨੰਬਰ ਹੈ ਜੀ, ਬਹੁਤ ਸੋਹਣਾ ਸਟੱਫ ਹੈ, ਚੁਭਣੇ ਵਾਲਾ ਕੁਝ ਵੀ ਨਹੀਂ ਹੈਗਾ ਸੂਟ 'ਚ। ਪ੍ਰਿੰਟਿੰਗ ਬਹੁਤ ਸੋਹਣੀ ਆ। ਇਹਦੇ ਨਾਲ ਮਸਲੀਨ ਦੀ ਸਲਵਾਰ ਆ ਜੀ, ਹਲਕੀ ਜਿਹੀ ਸ਼ਿਮਰ ਹੈ, ਵੂਮੈਨ ਬ੍ਰਾਂਡ ਆ। ਦੋ ਹਜ਼ਾਰ ਪ੍ਰਾਈਸ ਆ ਸੂਟ ਦਾ। ਸਟੱਫ ਤਾਂ ਤੁਹਾਨੂੰ ਜਦੋਂ ਤੁਹਾਡੇ ਹੱਥ 'ਚ ਆ ਗਿਆ, ਉਸ ਟਾਈਮ ਤੁਹਾਨੂੰ ਪਤਾ ਲੱਗੇਗਾ ਕਿ ਵਾਕਈ ਸਟੱਫ ਹੈ ਕੋਈ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਇਹ ਤਿੰਨ, ਠੀਕ ਹੈ ਜੀ। ਸ਼ਿਮਰ ਮੁਡਾਲ ਦੇ ਉੱਪਰ ਸੂਟ ਨੇ, ਵੂਮੈਨ ਬ੍ਰਾਂਡ ਆ ਤੇ ਪ੍ਰਾਈਸ ਹੈਗਾ ਜੀ ਦੋ ਹਜ਼ਾਰ। ਨੈਕਸਟ ਸੂਟ ਦਿੰਨੇ ਆ, ਸੇਮ ਸ਼ਿਮਰ ਬ੍ਰਾਂਡ ਦੇ ਉੱਪਰ ਹੀ ਆ। ਸਟੱਫ ਹੁੰਦਾ ਜੀ ਮੇਨ, ਪ੍ਰਿੰਟਿੰਗ ਤਾਂ ਹਰੇਕ ਕੋਈ ਕਾਪੀ ਕਰ ਹੀ ਲੈਂਦਾ, ਪਰ ਸਟੱਫ ਮੇਨ ਹੁੰਦਾ ਏ। ਬ੍ਰਾਂਡ ਹੈ ਜੀ ਤੇ ਕਲਰ ਇਹਦੇ ਵਿੱਚ ਗ੍ਰੇ ਆ, ਇਹ ਗਾਜਰੀ ਆਨੀਅਨ ਜਿਹਾ ਸ਼ੇਡ ਆ ਜੀ। ਇਹ ਕਲਰ ਨੇ ਦੋ ਹਜ਼ਾਰ ਪ੍ਰਾਈਸ ਦੇ ਵਿੱਚ। ਤੇ ਸੇਮ ਹੀ ਸਟੱਫ ਦੇ ਉੱਪਰ ਇੱਕ ਡਿਜ਼ਾਈਨ ਹੋਰ ਦੇ ਦਿੰਦੇ ਆ। ਸਾਰੇ ਸੂਟ ਵੂਮੈਨ ਬ੍ਰਾਂਡ ਦੇ ਆ। ਪ੍ਰਿੰਟਿੰਗ ਸੂਟ ਦੀ ਇੱਕ ਨੰਬਰ ਆ, ਬਹੁਤ ਪਿਆਰਾ ਸੂਟ ਹੈ। ਤੇ ਇਹ ਸਲਵਾਰ ਰਹੇਗੀ ਜੀ, ਪਿਓਰ ਮਸਲੀਨ ਦੀਆਂ ਸਲਵਾਰਾਂ ਨੇ, ਪਿਓਰ ਮਸਲੀਨ ਮੁਡਾਲ ਦੇ ਦੁਪੱਟੇ ਨੇ ਇਹਨਾਂ ਦੇ ਨਾਲ। ਕਲਰ ਆਪਸ਼ਨ ਚਾਰ ਆਣਗੇ, ਚਾਰੋਂ ਇੱਕ ਤੋਂ ਇੱਕ ਨੇ, ਠੀਕ ਹੈ ਜੀ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ। ਵੀਡੀਓ ਤੁਸੀਂ ਮੇਰੇ ਚੈਨਲ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਜਰੂਰ ਕਰ ਲਿਓ, ਕਿਉਂਕਿ ਜਿਹੜੀ ਕਲੈਕਸ਼ਨ ਅਸੀਂ ਹੁਣ ਤੁਹਾਡੇ ਵਾਸਤੇ ਅੱਗੇ ਅੱਗੇ ਲੈ ਕੇ ਆਉਣੀ ਆ ਪਾਰਟੀ ਵੀਅਰ 'ਚ, ਉਹ ਤਾਂ ਇੱਕ ਨੰਬਰ ਰਹਿਣੇ ਵਾਲੀ ਆ ਜੀ। ਬਹੁਤ ਸੋਹਣੇ ਸੋਹਣੇ ਸੂਟ ਅਸੀਂ ਤੁਹਾਡੇ ਵਾਸਤੇ ਬਣਵਾ ਰਹੇ ਹਾਂ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰਿਓ। ਵੀਡੀਓ ਦੇਖਣ ਲਈ thank you so much.